ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਾਈ ਕਰਮ ਵਾਲੀਆਂ ਤਾਜ਼ੀਆਂ ਸੂਈਆਂ ਵੀ ਨੇ। ਇੱਕ ਜਰਸੀ ਆ ਟੌਪ ਕਲਾਸ ਤੇ ਇੱਕ HF ਆ ਗਈ। ਤੇ ਜਿਸ ਪਿੰਡ 'ਚੋਂ ਵੀਡੀਓ ਬਣਾ ਰਹੇ ਆ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ, ਨੇੜੇ ਪਿੰਡ ਬਾਈ ਨੂੰ ਭਦੌੜ ਤੇ ਸਹਿਣਾ ਰਹਿ ਜਾਂਦੇ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਸਤਿ ਸ਼੍ਰੀ।
ਵਧੀਆ।
ਠੀਕ ਹੈ ਜੀ।
ਨਾਮ ਤੇ ਮੋਬਾਈਲ ਨੰਬਰ ਬੋਲ ਦਿਓ।
ਨਾ ਗੋਰਾ ਸਿੰਘ ਜੀ, ਮੋਬਾਈਲ ਨੰਬਰ 98727 96931।
98727 96931। ਜਰਸੀ ਤੋਂ ਸ਼ੁਰੂ ਕਰ ਬਾਈ, ਕਿਹੜਾ ਸੂਆ ਸੂਈ ਆ?
ਲਓ ਜੀ, ਦੂਜਾ ਸੂਆ ਸੂਈ ਹੈ ਜੀ ਇਹ।
ਕਦੋਂ ਸੂਈ ਆ ਬਾਈ?
ਇਹ ਸੂਈ ਵੀ ਜੀ ਪਰਸੋਂ ਦੀ, ਛੇ ਦੰਦ ਦਾ।
6 ਦੰਦ, ਪਰਸੋਂ ਦੀ ਸੂਈ ਵੀ।
ਹਾਂਜੀ ਹਾਂਜੀ, ਇਹਨੇ ਬੱਸਾ ਦਿੱਤਾ ਜੀ।
ਬੱਚਾ ਕੀ ਦੇਤਾ ਇਹਨੇ? ਬੱਚਾ ਦੇਤਾ ਬਾਈ। ਕਿੰਨਾ ਬੋਲਾ ਹੁਣ ਤਿਆਰ ਆ?
ਬੋਲਾ ਇਹਦਾ ਕੱਢਿਆ ਜੀ 5 ਕਿਲੋ।
ਓਕੇ, ਠੀਕ ਆ।
ਹਾਂਜੀ, ਦੁੱਧ ਦੇ ਦੂ ਜੀ ਇਹ 20 ਕਿਲੋ।
ਓਕੇ, ਠੀਕ ਆ।
ਹਾਂਜੀ, ਲਓ।
ਠੰਡੀ ਐਨੀ ਕਾ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ। ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਬਾਹਲੀ ਠੰਡੀ ਆ ਨਾ।
ਹਾਂਜੀ,
ਕਿਆ ਬਾਤ ਆ ਬਾਈ। ਚਵਾਈ ਫਿਰ?
ਚਵਾਈ ਆਪਾਂ ਧਾਰਾ ਮਾਰ ਦਿੰਦੇ, ਚਵਾਈ ਤੜਕੇ ਕਰੀ ਵੀ ਆ।
ਓਕੇ, ਠੀਕ ਠੀਕ ਆ।
ਹਾਂ, ਆਈਆਂ ਆਪਣੇ ਕੋਲੇ ਹੁਣੀ ਆ, ਤੜਕੇ ਆਪਾਂ ਚਵਾਈ ਕਰਕੇ ਆਏ।
ਟਾਈਮ ਦੱਸ ਦਈਏ, 8:56 ਹੋ ਗਏ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ ਬਾਈ।
ਟਾਈਮ ਦੱਸ।
ਸ਼ਾਮ ਤੱਕ ਆਰਡਰ ਆ ਜਿਹੜਾ ਹੋਰ ਵੀ ਸੋਹਣਾ ਤਿਆਰ ਕਰ ਲੈ। ਚੋਣ ਬੜਾ ਚੰਗਾ ਹਨਾ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ।
ਹਾਂਜੀ,
ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਆ, ਕੋਈ ਬੱਚਾ ਨਹੀਂ ਛੱਡਿਆ, ਜਿਵੇਂ ਮਰਜ਼ੀ ਬਹਿ ਜਾ, ਨਿਆਣਾ ਪਾ ਤੇ ਲੈ। ਕਿਆ ਬਾਤ ਆ, ਬਾਹਲੀ ਚੰਗੀ ਚਵਾਈ ਹੈ ਕਿ ਨਹੀਂ ਬਾਈ?
ਬਾਹਲੀ ਚੰਗੀ ਹੈ, ਚਾਹੇ ਹੱਥ ਵੀ ਨਾ ਲਾਵੇ ਅਗਲਾ।
ਹਾਂ, ਚਾਹੇ ਬਾਈ ਕਹਿੰਦਾ ਹੱਥ ਵੀ ਨਾ ਲਾਇਓ, ਮੋਟਾ ਮੋਟਾ ਚੋਣਾ। ਮੂਹਰਲੇ ਥਣਾਂ ਦੀ ਚਵਾਈ ਚੈੱਕ ਕਰ ਲਓ। ਲੈ ਬੜਾ ਚੰਗਾ ਚੋਣ ਲੱਗਿਆ ਕਰਮ ਵਾਲੀ ਨੂੰ। ਕਿਆ ਬਾਤ ਆ ਬਾਈ। ਮੈਂ ਕਹਿੰਦਾ ਪੂਰੀ ਨਿਬੜਦੀ ਆ ਚਵਾਈ।
ਹਾਂ
ਲੈ ਮਾੜਾ ਜਿਹਾ ਛੱਡੀ ਕਰਾਂ, ਥਣ ਥੁਣ ਦਿਖਾਈਏ। ਲੈ ਕੱਲੀ ਕੱਲੀ ਨਾੜ ਚੈੱਕ ਕਰੋ ਪਹਿਲਾਂ ਤਾਂ ਲੇਵੇ ਦੀ।
ਲੈ,
ਕਿਆ ਬਾਤ ਆ ਬਾਈ, ਲੇਵਾ ਹੀ ਬੜਾ ਚੰਗਾ ਹਨਾ ਬਾਈ।
ਲੇਵਾ ਬਹੁਤ, ਮਗਰ ਮੂਰ ਦਾ ਲੇਵਾ।
ਨਿੱਕੀ ਨਿੱਕੀ ਤੇ ਕੱਲਾ ਕੱਲਾ ਥਣ ਹੈ, ਪੀੜ੍ਹੀ ਦੇ ਪਾਜ ਵਰਗੇ ਥਣ ਆ ਬਾਈ। ਤੇ ਪਛਾਂ ਤੋਂ ਵੀ ਲੇਵਾ ਚੈੱਕ ਕਰਵਾਨੇ, ਪਛਾਂ ਤੋਂ ਵੀ ਲੇਵਾ ਬਹੁਤ ਚੰਗਾ। ਲੈ ਜੀ ਲੱਗਦਾ ਬਾਈ ਕਹਿੰਦਾ ਚਵਾਈ ਨੂੰ ਤੱਕ ਨਹੀਂ, ਜੇ ਜੀ ਕਰਦਾ ਚੋਈ ਚੱਲ।
ਲੈ ਚੋਈ ਚੱਲ,
ਲੈ ਪਹਿਲਾਂ ਹਟਾਇਆ ਸੀ ਫੇਰ ਲੱਗ ਗਿਆ। ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ। ਕਿਆ ਬਾਤ, ਓਕੇ ਆ ਬਾਈ, ਬਸ ਕਰ, ਖੋਲ ਦੇ ਮੜੀ, ਤੋੜ ਕੇ ਦਿਖਾ ਦੇ।
ਲੇਵਾ ਦਿਖਾ ਦੇ ਮਗਰ ਮੂਰ ਦਾ ਇਹਦਾ।
ਹਾਂ, ਲੇਵਾ ਤਾਂ ਕਮਾਲ, ਲੈ ਬਹੁਤ ਸੋਹਣਾ ਆਰਡਰ।
ਹਾਂ, 17 ਕਿਲੋ ਦੁੱਧ ਦਿੱਤਾ ਵਾ ਇਹਦਾ ਪਹਿਲੇ ਸੂਏ, ਐਤਕੀ 20 ਕਿਲੋ ਦੁੱਧ ਦੇ।
ਠੀਕ ਆ, ਠੀਕ ਆ ਬਾਈ।
ਹਾਂ,
ਜਰਸੀ ਬਰੀਡ, ਮੰਗ ਫੁੱਲ, ਮਿਲਦੀ ਬਹੁਤ ਘੱਟ।
ਬਾਕੀ ਪੰਜਾਬ ਵਾਲੀ ਏਜੰਸੀ ਹੈ, ਕੋਈ ਹਿਮਾਚਲ ਵਾਲੀ ਨਹੀਂ।
ਠੀਕ ਆ।
ਹਾਂ ਲੈ,
ਬਾਕੀ ਤੋਰਾ ਚੈੱਕ ਕਰ ਲਓ ਕਰਮ ਵਾਲੀ ਦਾ, ਤੋਰਾ ਵੀ ਇੱਕ ਨੰਬਰ, ਉੱਤੋਂ ਪੱਧਰ ਹਨਾ, ਇੱਕ ਨੰਬਰ ਆ ਯਾਰ ਹਨਾ।
ਹਾਂ ਹਾਂ,
ਚਾਰੇ ਪਾਸੇ ਇੱਕੋ ਜਿਹੀ ਪਈ ਆ ਕਰਮ ਵਾਲੀ, ਕਿਸੇ ਪਾਸਿਓਂ ਹੱਥ ਧਰਾ ਨਹੀਂ ਹੈਗਾ।
ਲੈ ਮੂੰਹ ਮਾਂ ਦਿਖਾ ਦੇ।
ਫੇਸ ਦੀ ਬਿਊਟੀ ਕਮਾਲ ਦੀ ਆ।
ਕੀ ਮੁੱਲ ਆ ਭਰਾ ਜਾਇਜ਼?
ਜੇ ਤਾਂ ਮੁੱਲ ਕਰਾਉਣਾ ਤਾਂ 70,000 ਆ।
ਓਕੇ।
ਹਾਂ, ਜੇ ਲੈਣ ਦੇਣਾ ਬਸ 63,000 ਰੁਪਈਆ ਦਾ।
ਮੁੱਲ ਕਰਾਉਣਾ ਬਾਈ ਕਹਿੰਦਾ 70,000 ਕਰਾ ਲਓ ਤੇ 63,000 ਦੀ ਵੈੜ ਦੇਣੀ ਹੋਈ ਆ, ਠੀਕ ਹੈ ਕਿ ਨਹੀਂ?
ਹਾਂ, ਲੈ ਲੇਵਾ ਦਿਖਾ ਦੇ ਦਾ, ਲੇਵਾ ਦਿਖਾ ਦੇ ਦਾ ਇਧਰੋਂ ਮਗਰ ਮੂੰਹ ਦਾ,
ਇਹਦੇ ਚੋਂ ਮਾੜਾ ਮੋਟਾ ਹੀ ਮਾਨਤਾਨ ਹੋਊਗਾ। ਲੇਵਾ ਪਹਿਲਾਂ ਪਛਾਣ ਤੋਂ ਚੈੱਕ ਕਰ ਲਓ, ਥਾਣ ਇੱਕ ਨੰਬਰ ਲੈ, ਜਿੱਧਰੋਂ ਮਰਜ਼ੀ ਦਿਖਾ ਲੈ, ਇੱਕੋ ਜਿਹਾ ਲੇਵਾ।
ਸਾਈਡ ਤੇ ਬਹਿ ਕੇ ਦਿਖਾ ਲੇਵਾ। ਲੈ 20 ਕਿਲੋ ਦੁੱਧ ਆਰਾਮ ਨਾਲ ਵੜਨੇ ਦੇ ਦੇਣਾ, ਪਰਸੋਂ ਦੀ ਸੂਈ ਵੀ ਆ।
ਠੀਕ ਆ।
ਹਾਂ,
ਦੁੱਧ ਵਾਲਾ ਪੀਸ ਆ।
ਦੁੱਧ ਵਾਲਾ ਪੀਸ।
ਅੱਗੇ ਆ ਗਈ 2 ਨੰਬਰ।
ਹਾਂ ਜੀ, ਇਹ ਚਾਰ ਦੰਦ ਆ, ਇਹ ਕੱਲ ਦੀ ਸੂਈ ਵੀ ਆ, ਬੱਸੀ ਇਹਦੇ ਮਗਰ ਆ।
ਠੀਕ ਆ।
ਅਰੇ ਬੱਸੀ ਦੇਖ ਲੈ।
ਵੱਛੀ ਦੇਤੀ, ਵੱਛੀ ਬੜੀ ਚੰਗੀ ਆ ਹਨਾ, ਕਿਆ ਬਾਤ ਆ।
ਹਾਂ
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ, ਵੱਛੀ ਵੀ ਬਹੁਤ ਚੰਗੀ ਆ, ਖੈਰ ਬੈਡ ਵੀ ਚੰਗੀ ਆ।
ਹਾਂ, ਬਰੀਡ ਵਾਲੀ ਬੱਸੀ ਆ।
ਹਾਂ, ਬਰੀਡ ਵਾਲੀ ਆ, ਸਹੀ ਆ, ਨਾਲ ਹੀ ਆ।
ਬਾਕੀ ਇਹਦੇ ਨਾਲ ਗੱਲ। ਹਾਂ,
ਤੇ ਇਹਦੇ ਥੱਲੇ ਕਿੰਨਾ ਕੁ ਬੋਲਾ ਹੋਊ?
ਇਹਦੇ ਥੱਲੇ ਆਪਾਂ ਤੜਕੇ 3 ਕਿਲੋ ਕੱਢਿਆ, 3.5।
ਓਕੇ।
ਉਹ ਬੱਸੀ ਨੂੰ ਜਗਾਤਾ। ਲੈ ਫਿਕਸ ਲੇਵਾ, ਕੋਈ ਐ ਨਹੀਂ ਟੁੱਟਮਾ ਜਾਂ ਲੇਵਾ ਨਹੀਂ।
ਸਹੀ ਗੱਲ ਆ। ਫੈਕਸ ਜਾਂ ਆਰਡਰ ਥਾਣ ਹੀ ਬੜਾ ਚੰਗਾ ਲੱਗਿਆ ਹਨਾ, ਮੁੱਠੀ ਵਾਲਾ ਥਣ, ਗੁਲਾਬੀ ਥਣ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਤੇ ਧਾਰਾਂ ਬਾਈ ਇਹਦੀਆਂ ਵੀ ਕੋਈ ਚੱਕਰ ਨਹੀਂ, ਮਾਰ ਕੇ ਦਿਖਾ ਲੈ।
ਹਾਂ ਹਾਂ
ਬੱਚਾ ਛੱਡ ਤੇ ਨਿਆਣਾ ਪਾ ਕਿ ਨਹੀਂ ਬਈ?
ਹਾਂ,
ਲੈ ਕਿਆ ਬਾਤ ਆ ਕਿ ਨਹੀਂ? ਚੋਣ ਚਵਾ ਤਾਂ ਕਰਮ ਵਾਲੀ ਦਾ ਇੱਕ ਨੰਬਰ ਹੋਊਗਾ, ਜਿਹੜੇ ਹਿਸਾਬ ਨਾਲ ਥਣ ਲੱਗਿਆ ਵਾ।
ਤੂੰ ਤਾਂ ਹੱਥ ਵੀ ਨਾ ਲਾਵੇ। ਹਾਂ,
ਬਾਕੀ ਠੰਡੀ ਆ ਯਾਰ ਹਨਾ, ਬਾਕੀ ਦੋ ਨਗ ਮਿਲ ਜਾਣੇ ਆ, ਵੱਛੀ ਨੇ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ ਹੁੰਦਾ।
ਦੋਨੇ ਬੜੇ ਠੰਡੀਆਂ।
ਥੋੜੇ ਥਣ ਦੁਬਾਰੇ ਚੈੱਕ ਕਰਵਾਉਣੇ, ਇੱਕ ਨੰਬਰ ਥਣ ਲੱਗੇ, ਇੱਕ ਨੰਬਰ। ਬਾਕੀ ਚਵਾਈ ਤੁਹਾਡੇ ਬਾਈ ਸਾਹਮਣੇ ਆ ਜਾਣੀ ਆ। ਲੈ ਠੀਕ ਨੀ, ਇੱਕ ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਆ।
ਲੈ
ਲੈ ਮਗਰਲੇ ਥਣਾਂ ਦੀ ਚਵਾਈ ਚੈੱਕ ਕਰ ਲਓ, ਕਿਆ ਬਾਤ ਆ, ਨਿਬੜਦੀ ਆ ਚਵਾਈ ਤਾਂ ਕਿ ਨਹੀਂ?
ਹਾਂ, ਚਬਾਈ ਦੋਨਾਂ ਦੀ ਪੂਰੀ ਵਧੀਆ।
ਸਹੀ ਗੱਲ ਹੈ, ਇੱਕ ਨੰਬਰ ਚੋਣ ਆ, ਇੱਕ ਨੰਬਰ। ਬਸ ਓਕੇ ਬਾਈ, ਇੱਕ ਨੰਬਰ ਚੋਣ ਆ ਬਈ, ਥਣ ਵੀ ਬਹੁਤ ਚੰਗਾ, ਹੱਥੀਂ ਚੋ ਲਿਓ ਚਾਹੇ ਮਸ਼ੀਨ ਨਾਲ ਚੋ ਲਿਓ, ਇੱਕ ਨੰਬਰ ਥਣ ਲੱਗਿਆ।
ਹਾਂ
ਲੇਵਾ ਚੈੱਕ ਕਰੋ, ਬਹੁਤ ਸੋਹਣਾ ਆਰਡਰ ਹੈ ਹਨਾ, ਪੂਰਾ ਫਿੱਟ ਫਿੱਟ ਲੇਵਾ ਪਿਆ।
ਲੈ ਲੈ, ਹਾਂ ਫਿਕਸ ਲੇਵਾਗਾ। ਹਾਂ, ਕੋਈ ਟੁੱਟਮਾ ਜਿਹਾ ਲੇਵਾ ਨਹੀਂ।
ਲੈ ਦੋਨੇ ਤਿੰਨੇ ਪਾਸੇ ਵਿਖਾਵਾਂਗੇ, ਕਿਆ ਬਾਤ ਆ ਬਾਈ, ਖੋਲ ਲੈ ਬਾਈ ਤੋੜ ਕੇ।
ਪਹਿਲਣ ਦਾ ਦਿੱਤਾ ਵਾ 17 ਕਿਲੋ ਦੁੱਧ।
ਓਕੇ।
ਹਾਂ, ਹੁਣ ਦੂਜੇ ਸੂਏ ਸੂਈ ਆ, ਚਾਰ ਦੰਦ ਆ।
ਠੀਕ ਆ, ਠੀਕ ਆ ਬਾਈ,
ਦੁੱਧ ਦੇ ਦੂਜੇ ਵਧੀਆ ਬੰਦਾ ਸੇਵਾ ਕਰਨ ਵਾਲਾ ਹੋਇਆ 20 ਕਿਲੋ।
ਠੀਕ ਆ ਬਾਈ।
ਹਾਂ, ਬਾਕੀ ਮਗਰ ਬੱਸੀ ਆ,
ਸਹੀ ਗੱਲ ਆ।
ਆਈ ਆਪਣੇ ਕੋਲੇ ਤੜਕੀ ਆ ਇਹ।
ਠੀਕ ਹੈ ਜੀ, ਠੀਕ ਆ ਬਾਈ।
ਹਾਂ, ਕੱਲ ਸੂਈ ਆ। ਹਾਂ
ਤੋਰਾ ਤੋਰਾ ਐਨ ਓਕੇ, ਲੇਵਾ ਕਮਾਲ ਦਾ, ਮੁੱਠੀ ਵਾਲਾ ਥਣ, ਫੇਸ ਦੀ ਬਿਊਟੀ ਵੀ ਜਿਹੜੀ ਕਮਾਲ ਦੀ ਆ ਬਾਈ।
ਹਾਂ,
ਇਹਦਾ ਮੁੱਲ ਜਾਇਜ਼?
ਇਹਦਾ ਮੁੱਲ ਕਰਾਉਣਾ ਤਾਂ 66,000 ਆ, ਬਸ 62,500 ਰੁਪਏ ਲਵਾਂਗੇ ਇਹਦਾ।
ਠੀਕ ਆ। ਮੁੱਲ ਕਰਾਉਣਾ ਬਾਈ ਕਹਿੰਦਾ 66,000 ਕਰਾ ਲਓ, 62.5 ਦੀ ਦੇ ਦੋਗੇ?
ਹਾਂਜੀ।
ਠੀਕ ਆ ਬਾਈ, 62,500 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ, ਮਾਨ ਤਾਨ ਕੋਈ ਚੱਕਰ ਨਹੀਂ, ਹੋ ਜਾਊਗਾ ਬਾਈ। ਨਗ ਸੀ ਭਰਾ ਕੋਲੇ ਦੋ, ਦੋਨੀ ਦਿਖਾਤੇ, ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।